ਮੈਂ ਹੁਣੀ ਖਾਨ ਨੂੰ ਇਹ ਦੱਸਦਾ ਪਿਆ ਸੀ ਕਿ ਮੇਰੇ ਮਾਤਾ ਜੀ 25 ਨੂੰ ਪੂਰੇ ਹੋਏ ਤੇ 27 ਨੂੰ ਦਫਨ ਕਫਨ ਹੋਏ। ਅੱਜ ਵੀ 27 ਤਰੀਕ ਹੈ। ਸੋ ਸਾਡੀ ਇਹ ਮਾਂ ਵੀ 25 ਨੂੰ ਗਈ ਤੇ 27 ਨੂੰ ਦਫਨ ਕਫਨ ਹੋਈ। ਇਹ ਮਾਂ ਦਾ ਜਿਹੜਾ ਜ਼ਿੰਦਗੀ ਚੋਂ ਜਾਣਾ, ਇੱਕ ਅੱਛਾ ਦੋਸਤ ਚਲਾ ਜਾਂਦਾ ਹੈ। ਜਿੰਨੀ ਕੁ ਸਾਡੀਆਂ ਗੱਲਾਂ ਹੋਈਆਂ, ਜਿੰਨੀ ਕੁ ਸਾਡੀ ਸਾਂਝ। ਸੋ ਬਿਮਾਰ ਜਦੋਂ ਸੀਗੇ, ਮੇਰੀ ਖਾਨ ਨਾਲ ਗੱਲ ਹੋਈ, ਮੈਨੂੰ ਦੱਸਿਆ ਕਿ ਭਾ ਇੱਦਾਂ ਕਰਕੇ ਬਿਮਾਰ ਨੇ। ਸੋ ਸੇਮ ਉਹੀ ਪ੍ਰੋਬਲਮ, ਕਿਉਂਕਿ ਸ਼ੂਗਰ, ਬਜ਼ੁਰਗ ਨੇ, ਆਪਣੇ ਪਰਹੇਜ਼ ਨਹੀਂ ਉਹਨਾਂ ਰੱਖ ਸਕਦੇ। ਜਾਣਾ, ਦੇਖੋ, ਜਾਣਾ ਇੱਕ ਬਹਾਨਾ, ਮੌਤ ਇੱਕ ਬਹਾਨਾ ਬਣਦੀ ਹੈ। ਜਾਣਾ ਤਾਂ ਉਹਦੇ ਘਰ ਸਭ ਨੇ ਹੀ ਹੈ, ਕੋਈ ਆਇਆ ਕੋਈ ਜਾਣਾ ਹੈ ਨਾ, ਬਟ ਇੱਕ ਮਾਂ ਦਾ ਜਾਣਾ ਜ਼ਿੰਦਗੀ ਚੋਂ, ਉਹ ਬਹੁਤ ਵੱਡਾ ਘਾਟਾ ਹੈ। ਉਹ ਇੱਕ ਐਸਾ ਘਾਟਾ ਹੈ, ਆਜੋ ਅੱਗੇ ਆਜੋ, ਆਜੋ ਆਜੋ ਸਾਰੇ। ਉਹ ਇੱਕ ਐਸਾ ਘਾਟਾ ਹੈ ਕਿ ਉਹ ਕਦੇ ਪੂਰਾ ਨਹੀਂ ਹੋ ਸਕਦਾ। ਇਹ ਤਾਂ ਹੁਣ ਜਿਨ੍ਹਾਂ ਦੇ ਗਏ ਨੇ, ਇਹ ਦਰਦ ਉਹਨਾਂ ਨੂੰ ਪਤਾ ਹੈ ਕਿ ਮਾਂ ਦਾ ਜ਼ਿੰਦਗੀ ਚੋਂ ਜਾਣਾ, ਮੇਰੀ ਨਜ਼ਰ 'ਚ ਇੱਕ ਅੱਛਾ ਦੋਸਤ ਚਲਾ ਗਿਆ। ਦੇਖੋ, ਇਹ ਤੋਂ ਬੜੀ ਔਖੀ ਘੜੀ ਕੋਈ ਨਹੀਂ ਹੋ ਸਕਦੀ। ਜਿਹੜਾ ਉਹ 12-17 ਘੰਟਿਆਂ ਦਾ ਸਫ਼ਰ ਹੈ ਜਿਹੜਾ, ਉਸ ਟਾਈਮ ਦੇ ਵਿੱਚ ਜਿਹੜੀਆਂ ਗੱਲਾਂ ਯਾਦ ਆਉਣੀਆਂ, ਜਿਹੜੀਆਂ ਚੀਜ਼ਾਂ ਯਾਦ ਆਉਣੀਆਂ। ਮੈਂ ਖਾਨ ਤਾਂ ਚਲੋ ਕੈਨੇਡਾ ਸੀ, ਮੈਂ ਦਿੱਲੀ ਸੀ। ਮੈਂ ਸ਼ੋਅ ਕਰਕੇ, ਸਾਡੇ ਮੋਸਟਲੀ ਸ਼ੋਜ਼ ਰਾਤ ਦੇ ਹੁੰਦੇ ਨੇ ਅਤੇ ਉਸ ਦਿਨ ਸਾਡਾ ਡੇ ਦਾ ਸ਼ੋਅ ਸੀ, ਮੈਨੂੰ ਯਾਦ ਹੈ। ਅਤੇ ਜਦੋਂ ਮੈਂ ਸ਼ੋਅ ਕਰਕੇ ਆਫਟਰਨੂਨ ਉਤਰਿਆ ਅਤੇ ਮੈਨੂੰ ਡੈਡ ਦਾ ਫੋਨ ਆਇਆ ਕਿ ਇੱਦਾਂ ਦਾ ਕਰਕੇ ਮੰਮੀ ਵੈਂਟੀਲੇਟਰ 'ਤੇ ਚਲੇ ਗਏ ਤੇਰੇ। ਸੋ ਮੈਨੂੰ ਦਿੱਲੀਓਂ ਪਟਿਆਲੇ ਤੱਕ ਦਾ ਸਫ਼ਰ, ਮੈਂ ਮਤਲਬ ਤੁਸੀਂ ਬਲੀਵ ਕਰੋ ਕਿ ਮੈਂ 10 ਤੋਂ 12 ਘੰਟਿਆਂ 'ਚ ਪਹੁੰਚਿਆ। ਪਤਾ ਨਹੀਂ ਕਿੱਥੋਂ ਕੀ ਟਰੈਫਿਕ ਆ ਜਾ ਕਰੇ, ਮੈਨੂੰ ਐਂ ਲੱਗੇ ਕਿ ਯਾਰ ਮੈਂ ਕਿਸ ਰਸਤੇ ਪੈ ਜਾਂ ਕਿ ਮੈਂ ਛੇਤੀ ਮਾਂ ਕੋਲ ਪਹੁੰਚ ਜਾਂ। ਸੋ ਇਹ ਜਿਹੜਾ ਸਫ਼ਰ ਹੈ, ਇਹ ਇੱਕ ਐਸਾ ਸਫ਼ਰ ਹੋ ਜਾਂਦਾ ਕਿ ਨਾ ਤੁਸੀਂ ਗੱਲ ਕਰ ਪਾਉਂਦੇ ਹੋ ਕਿਸੇ ਨਾਲ, ਨਾ ਤੁਸੀਂ ਆਪਣੀਆਂ ਫੀਲਿੰਗ ਸ਼ੇਅਰ ਕਰ ਪਾਉਂਦੇ ਹੋ। ਬਹੁਤ ਕੁਝ ਤੁਹਾਡੇ ਅੰਦਰ ਸਮਾਇਆ ਹੁੰਦਾ। ਸੋ ਉਹ ਤੁਸੀਂ ਅੱਜ ਦੇਖਿਆ ਹੀ ਹੈ ਕਿ ਜਦੋਂ ਉਹ ਆਇਆ, ਉਹਦਾ ਇੱਕ ਪਿਆਰ, ਜੋ ਉਹਦੀ ਇੱਕ ਅਟੈਚਮੈਂਟ ਸੀ ਮਾਂ ਨਾਲ। ਸੋ ਮੈਨੂੰ ਲੱਗਦਾ, ਮੈਂ ਤਾਂ ਹਮੇਸ਼ਾ ਇਹ ਗੱਲ ਕਹਿਣਾ ਹੁੰਦਾ ਸਾਰਿਆਂ ਨੂੰ ਕਿ ਯਾਰ ਜ਼ਿੰਦਗੀ ਦੀਆਂ ਸਾਰੀਆਂ ਦੌਲਤਾਂ ਜ਼ੀਰੋ ਨੇ, ਆਪਣੇ ਮਾਪਿਆਂ ਨੂੰ ਪਿਆਰ ਕਰੋ, ਉਹ ਤੋਂ ਉੱਪਰ ਕੁਛ ਨਹੀਂ ਹੈ। ਉਹਨਾਂ ਨੂੰ ਕੁਛ ਨਹੀਂ ਚਾਹੀਦਾ, ਨਾ ਪੈਸਾ ਨਾ ਸ਼ੋਹਰਤ। ਅੱਜ ਰੱਬ ਦਾ ਸਭ ਕੁਛ ਦਿੱਤਾ ਹੋਇਆ, ਪਰ ਮਾਂ ਨਹੀਂ ਆ ਕੋਲ। ਉਸ ਪੈਸੇ ਨੂੰ ਤੁਸੀਂ ਕੀ ਕਰੋਗੇ? ਮੈਂ ਹੁਣੀ ਖਾਨ ਨੂੰ ਇਹ ਦੱਸਦਾ ਪਿਆ ਸੀ ਕਿ ਮੇਰੇ ਮਾਤਾ ਜੀ 25 ਨੂੰ ਪੂਰੇ ਹੋਏ ਤੇ 27 ਨੂੰ ਦਫਨ ਕਫਨ ਹੋਏ। ਅੱਜ ਵੀ 27 ਤਰੀਕ ਹੈ। ਸੋ ਸਾਡੀ ਇਹ ਮਾਂ ਵੀ 25 ਨੂੰ ਗਈ ਤੇ 27 ਨੂੰ ਦਫਨ ਕਫਨ ਹੋਈ। ਇਹ ਮਾਂ ਦਾ ਜਿਹੜਾ ਜ਼ਿੰਦਗੀ ਚੋਂ ਜਾਣਾ, ਇੱਕ ਅੱਛਾ ਦੋਸਤ ਚਲਾ ਜਾਂਦਾ ਹੈ। ਜਿੰਨੀ ਕੁ ਸਾਡੀਆਂ ਗੱਲਾਂ ਹੋਈਆਂ, ਜਿੰਨੀ ਕੁ ਸਾਡੀ ਸਾਂਝ। ਸੋ ਬਿਮਾਰ ਜਦੋਂ ਸੀਗੇ, ਮੇਰੀ ਖਾਨ ਨਾਲ ਗੱਲ ਹੋਈ, ਮੈਨੂੰ ਦੱਸਿਆ ਕਿ ਭਾ ਇੱਦਾਂ ਕਰਕੇ ਬਿਮਾਰ ਨੇ। ਸੋ ਸੇਮ ਉਹੀ ਪ੍ਰੋਬਲਮ, ਕਿਉਂਕਿ ਸ਼ੂਗਰ, ਬਜ਼ੁਰਗ ਨੇ, ਆਪਣੇ ਪਰਹੇਜ਼ ਨਹੀਂ ਉਹਨਾਂ ਰੱਖ ਸਕਦੇ। ਜਾਣਾ, ਦੇਖੋ, ਜਾਣਾ ਇੱਕ ਬਹਾਨਾ, ਮੌਤ ਇੱਕ ਬਹਾਨਾ ਬਣਦੀ ਹੈ। ਜਾਣਾ ਤਾਂ ਉਹਦੇ ਘਰ ਸਭ ਨੇ ਹੀ ਹੈ, ਕੋਈ ਆਇਆ ਕੋਈ ਜਾਣਾ ਹੈ ਨਾ, ਬਟ ਇੱਕ ਮਾਂ ਦਾ ਜਾਣਾ ਜ਼ਿੰਦਗੀ ਚੋਂ, ਉਹ ਬਹੁਤ ਵੱਡਾ ਘਾਟਾ ਹੈ। ਉਹ ਇੱਕ ਐਸਾ ਘਾਟਾ ਹੈ, ਆਜੋ ਅੱਗੇ ਆਜੋ, ਆਜੋ ਆਜੋ ਸਾਰੇ। ਉਹ ਇੱਕ ਐਸਾ ਘਾਟਾ ਕਿ ਉਹ ਕਦੇ ਪੂਰਾ ਨਹੀਂ ਹੋ ਸਕਦਾ। ਇਹ ਤਾਂ ਹੁਣ ਜਿਨ੍ਹਾਂ ਦੇ ਗਏ ਨੇ, ਇਹ ਦਰਦ ਉਹਨਾਂ ਨੂੰ ਪਤਾ ਹੈ ਕਿ ਮਾਂ ਦਾ ਜ਼ਿੰਦਗੀ ਚੋਂ ਜਾਣਾ, ਮੇਰੀ ਨਜ਼ਰ 'ਚ ਇੱਕ ਅੱਛਾ ਦੋਸਤ ਚਲਾ ਗਿਆ। ਦੇਖੋ, ਇਹ ਤੋਂ ਬੜੀ ਔਖੀ ਘੜੀ ਕੋਈ ਨਹੀਂ ਹੋ ਸਕਦੀ। ਜਿਹੜਾ ਉਹ 12-17 ਘੰਟਿਆਂ ਦਾ ਸਫ਼ਰ ਹੈ ਜਿਹੜਾ, ਉਸ ਟਾਈਮ ਦੇ ਵਿੱਚ ਜਿਹੜੀਆਂ ਗੱਲਾਂ ਯਾਦ ਆਉਣੀਆਂ, ਜਿਹੜੀਆਂ ਚੀਜ਼ਾਂ ਯਾਦ ਆਉਣੀਆਂ। ਮੈਂ ਖਾਨ ਤਾਂ ਚਲੋ ਕੈਨੇਡਾ ਸੀ, ਮੈਂ ਦਿੱਲੀ ਸੀ। ਮੈਂ ਸ਼ੋਅ ਕਰਕੇ, ਸਾਡੇ ਮੋਸਟਲੀ ਸ਼ੋਜ਼ ਰਾਤ ਦੇ ਹੁੰਦੇ ਨੇ ਤੇ ਉਸ ਦਿਨ ਸਾਡਾ ਡੇ ਦਾ ਸ਼ੋਅ ਸੀ, ਮੈਨੂੰ ਯਾਦ ਹੈ। ਤੇ ਜਦੋਂ ਮੈਂ ਸ਼ੋਅ ਕਰਕੇ ਆਫਟਰਨੂਨ ਉਤਰਿਆ ਤੇ ਮੈਨੂੰ ਡੈਡ ਦਾ ਫੋਨ ਆਇਆ ਕਿ ਇੱਦਾਂ ਦਾ ਕਰਕੇ ਮੰਮੀ ਵੈਂਟੀਲੇਟਰ 'ਤੇ ਚਲੇ ਗਏ ਤੇਰੇ। ਸੋ ਮੈਨੂੰ ਦਿੱਲੀਓਂ ਪਟਿਆਲੇ ਤੱਕ ਦਾ ਸਫ਼ਰ, ਮਤਲਬ ਤੁਸੀਂ ਬਲੀਵ ਕਰੋ ਕਿ ਮੈਂ 10 ਤੋਂ 12 ਘੰਟਿਆਂ 'ਚ ਪਹੁੰਚਿਆ। ਪਤਾ ਨਹੀਂ ਕਿੱਥੋਂ ਕੀ ਟ੍ਰੈਫਿਕ ਆ ਜਾ ਕਰੇ, ਮੈਨੂੰ ਐਂ ਲੱਗੇ ਕਿ ਯਾਰ ਮੈਂ ਕਿਸ ਰਸਤੇ ਪੈ ਜਾਂ ਕਿ ਮੈਂ ਛੇਤੀ ਮਾਂ ਕੋਲ ਪਹੁੰਚ ਜਾਂ। ਸੋ ਇਹ ਜਿਹੜਾ ਸਫ਼ਰ ਹੈ, ਇਹ ਇੱਕ ਐਸਾ ਸਫ਼ਰ ਹੋ ਜਾਂਦਾ ਕਿ ਨਾ ਤੁਸੀਂ ਗੱਲ ਕਰ ਪਾਉਂਦੇ ਹੋ ਕਿਸੇ ਨਾਲ, ਨਾ ਤੁਸੀਂ ਆਪਣੀਆਂ ਫੀਲਿੰਗ ਸ਼ੇਅਰ ਕਰ ਪਾਉਂਦੇ ਹੋ। ਬਹੁਤ ਕੁਝ ਤੁਹਾਡੇ ਅੰਦਰ ਸਮਾਇਆ ਹੁੰਦਾ। ਸੋ ਉਹ ਤੁਸੀਂ ਅੱਜ ਦੇਖਿਆ ਹੀ ਹੈ ਕਿ ਜਦੋਂ ਉਹ ਆਇਆ, ਉਹਦਾ ਇੱਕ ਪਿਆਰ, ਜੋ ਉਹਦੀ ਇੱਕ ਅਟੈਚਮੈਂਟ ਸੀ ਮਾਂ ਨਾਲ। ਸੋ ਮੈਨੂੰ ਲੱਗਦਾ, ਮੈਂ ਤਾਂ ਹਮੇਸ਼ਾ ਹੀ ਗੱਲ ਕਹਿਣਾ ਹੁੰਦਾ ਸਾਰਿਆਂ ਨੂੰ ਕਿ ਯਾਰ ਜ਼ਿੰਦਗੀ ਦੀਆਂ ਸਾਰੀਆਂ ਦੌਲਤਾਂ ਜ਼ੀਰੋ ਨੇ, ਆਪਣੇ ਮਾਪਿਆਂ ਨੂੰ ਪਿਆਰ ਕਰੋ, ਉਹ ਤੋਂ ਉੱਪਰ ਕੁਛ ਨਹੀਂ ਹੈ। ਉਹਨਾਂ ਨੂੰ ਕੁਛ ਨਹੀਂ ਚਾਹੀਦਾ, ਨਾ ਪੈਸਾ ਨਾ ਸ਼ੋਹਰਤ। ਅੱਜ ਰੱਬ ਦਾ ਸਭ ਕੁਝ ਦਿੱਤਾ ਹੋਇਆ, ਪਰ ਮਾਂ ਨਹੀਂ ਆ ਕੋਲ। ਉਸ ਪੈਸੇ ਨੂੰ ਤੁਸੀਂ ਕੀ ਕਰੋਗੇ?